ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਡਿਪਰੈਸ਼ਨ ਬਾਰੇ ਕਿ ਡਿਪਰੈਸ਼ਨ ਤੋਂ ਕਿੰਜ ਬਚਿਆ ਜਾ ਸਕਦਾ ਹੈ ਅਤੇ ਜੇਕਰ ਤੁਸੀਂ ਡਿਪਰੈਸ਼ਨ ਦੇ ਵਿੱਚ ਹੋ ਤਾਂ ਇਹਦੇ ਵਿੱਚੋਂ ਕਿੰਜ ਬਾਹਰ ਆ ਸਕਦੇ ਹੋ। ਇਹਦੇ ਲਈ ਆਪਾਂ ਆਪ ਜੀ ਦੇ ਨਾਲ ਚਾਰ ਐਸੇ ਨੁਕਤੇ ਸਾਂਝੇ ਕਰਨ ਜਾ ਰਹੇ ਹਾਂ ਜਿਹੜੇ ਨੁਕਤੇ ਦਵਾਈਆਂ ਦੇ ਨਾਲੋਂ ਜ਼ਿਆਦਾ ਅਸਰ ਕਰਦੇ ਨੇ ਸਾਡੇ ਤੇ। ਜੇ ਤੁਹਾਡੇ ਆਸ-ਪਾਸ ਕੋਈ ਵੀ ਡਿਪਰੈਸ਼ਨ ਦੇ ਵਿੱਚ ਹੈ, ਕੋਈ ਵੀ ਮਨੁੱਖ ਚਿੰਤਾਗ੍ਰਸਤ ਆ, ਤਾਂ ਇਹ ਚਾਰ ਨੁਕਤੇ ਉਹਨੂੰ ਜ਼ਰੂਰ ਦੱਸਿਓ। ਜੇਕਰ ਤੁਸੀਂ ਖੁਦ ਡਿਪਰੈਸ਼ਨ ਦੇ ਵਿੱਚ ਰਹਿੰਦੇ ਹੋ, ਖੁਦ ਚਿੰਤਾਗ੍ਰਸਤ ਰਹਿੰਦੇ ਹੋ, ਤਾਂ ਇਹ ਚਾਰ ਕੰਮ ਅੱਜ ਤੋਂ ਹੀ ਕਰਨੇ ਸ਼ੁਰੂ ਕਰ ਦਿਓ। ਜੇ ਡਿਪਰੈਸ਼ਨ ਤੋਂ ਬਚਣਾ ਚਾਹੁੰਦੇ ਆ ਤਾਂ ਵੀ ਇਹ ਚਾਰ ਕੰਮ ਕਰਨੇ ਸ਼ੁਰੂ ਕਰੋ, ਕਿਉਂਕਿ ਜਿਹੜਾ ਮਨੁੱਖ ਇਹ ਚਾਰ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਕਰਦਾ ਹੈ ਨਾ, ਉਹ ਕਦੇ ਵੀ ਡਿਪਰੈਸ਼ਨ ਦੇ ਵਿੱਚ ਨਹੀਂ ਜਾਂਦਾ। ਉਹਦੀ ਜ਼ਿੰਦਗੀ ਦੇ ਵਿੱਚ ਜਿਹੋ ਜਿਹਾ ਮਰਜ਼ੀ ਸਮਾਂ ਆ ਜਾਵੇ, ਔਖੀ ਤੋਂ ਔਖੀ ਘੜੀ ਆ ਜਾਵੇ, ਤਾਂ ਵੀ ਉਹ ਦੁਖੀ ਨਹੀਂ ਹੁੰਦਾ, ਨਿਰਾਸ਼ ਨਹੀਂ ਹੁੰਦਾ, ਚਿੰਤਾਗ੍ਰਸਤ ਨਹੀਂ ਹੁੰਦਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਤਾਂ ਫਿਰ ਇਹ ਚਾਰ ਨੁਕਤੇ ਕਿਹੜੇ ਨੇ, ਉਹਨਾਂ ਬਾਰੇ ਆਪਾਂ ਗੱਲ ਕਰਦੇ ਹਾਂ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਹ ਡਿਪਰੈਸ਼ਨ ਕੀ ਆ। ਸੰਗਤ ਜੀ, ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਐਸੀਆਂ ਘਟਨਾਵਾਂ ਹੋ ਜਾਂਦੀਆਂ ਨੇ ਜਿਨ੍ਹਾਂ ਦੀ ਸਾਡੇ ਵੱਲੋਂ ਤਿਆਰੀ ਨਹੀਂ ਹੁੰਦੀ। ਜਿਵੇਂ ਮੰਨ ਲਓ ਕਿ ਸਾਡੀ ਸੋਚ ਤੋਂ ਹੀ ਬਿਲਕੁਲ ਉਲਟ ਹੋ ਜਾਣਾ, ਕਿਸੇ ਜੀਅ ਨੇ ਸਾਨੂੰ ਧੋਖਾ ਦੇ ਦਿੱਤਾ ਜਿਹਦੇ ਤੋਂ ਸਾਨੂੰ ਬਿਲਕੁਲ ਵੀ ਇੱਦਾਂ ਦੀ ਆਸ ਉਮੀਦ ਨਹੀਂ ਸੀ ਕਿ ਇਹ ਵੀ ਬੰਦਾ ਮੇਰੇ ਨਾਲ ਮਾੜਾ ਕਰ ਸਕਦਾ ਹੈ। ਜਦੋਂ ਇਸ ਤਰੀਕੇ ਦੇ ਨਾਲ ਕੋਈ ਕਿਸੇ ਦਾ ਵਿਸ਼ਵਾਸ ਤੋੜਦਾ ਹੈ ਤਾਂ ਜਿਹਦਾ ਵਿਸ਼ਵਾਸ ਟੁੱਟਿਆ ਹੁੰਦਾ ਹੈ ਉਹਨੂੰ ਬਹੁਤ ਦੁੱਖ ਲੱਗਦਾ, ਉਹ ਬਹੁਤ ਦੁਖੀ ਹੁੰਦਾ ਹੈ, ਇਸ ਗੱਲ ਨੂੰ ਸਹਿ ਨਹੀਂ ਪਾਉਂਦਾ। ਉਸੇ ਤਰ੍ਹਾਂ ਕਾਰੋਬਾਰ ਦੇ ਵਿੱਚ ਘਾਟਾ ਪੈ ਗਿਆ ਜਾਂ ਘਰ ਦਾ ਕੋਈ ਜੀਅ ਤੁਹਾਨੂੰ ਛੱਡ ਕੇ ਚਲੇ ਗਿਆ, ਭਾਵ ਕਿ ਕਿਸੇ ਘਰ ਦੇ ਜੀਅ ਦੀ ਮੌਤ ਹੋ ਜਾਣੀ, ਜਿਹੜੀਆਂ ਚੀਜ਼ਾਂ ਨੂੰ ਅਸੀਂ ਸਹਿ ਨਹੀਂ ਪਾਉਂਦੇ, ਜਿਹੜੀਆਂ ਚੀਜ਼ਾਂ ਸਾਡੇ ਵੱਸੋਂ ਬਾਹਰ ਹੁੰਦੀਆਂ ਨੇ, ਜਿਹੜੀਆਂ ਸਾ ਚੀਜ਼ਾਂ ਸਾਡੀ ਸੋਚ ਤੋਂ ਪਰੇ ਦੀਆਂ ਹੋ ਜਾਂਦੀਆਂ ਨੇ ਨਾ, ਉਹ ਚੀਜ਼ਾਂ ਕਈ ਵਾਰ ਸਾਨੂੰ ਚਿੰਤਾਗ੍ਰਸਤ ਕਰ ਦਿੰਦੀਆਂ ਨੇ। ਕੁਝ ਲੋਕ ਫਿਰ ਉਹਨਾਂ ਗੱਲਾਂ ਬਾਰੇ ਸੋਚਦੇ ਰਹਿੰਦੇ ਨੇ। ਜਦੋਂ ਵੀ ਸਾਡੇ ਨਾਲ ਇੱਦਾਂ ਦੀਆਂ ਕੁਝ ਘਟਨਾਵਾਂ ਹੁੰਦੀਆਂ ਨੇ ਨਾ, ਸਭ ਤੋਂ ਪਹਿਲਾਂ ਸਾਡੇ ਸੁਭਾਅ ਦੇ ਵਿੱਚ ਬਦਲਾਵ ਆਉਂਦਾ ਏ। ਕੁਝ ਲੋਕ ਤਾਂ ਚੁੱਪ-ਚੁੱਪ ਰਹਿਣਾ ਸ਼ੁਰੂ ਕਰ ਦਿੰਦੇ ਨੇ, ਇਕੱਲੇ ਬੈਠੇ ਰਹਿਣਾ, ਸੋਚਦੇ ਰਹਿਣਾ, ਆਪਣੇ ਆਪ ਨੂੰ ਇਹ ਦੁਨੀਆ ਤੋਂ, ਆਪਣੇ ਪਰਿਵਾਰ ਤੋਂ ਅਲੱਗ ਕਰ ਲੈਣਾ। ਉਹਨਾਂ ਨੂੰ ਨਾ ਤਾਂ ਕਿਸੇ ਦੇ ਨਾਲ ਗੱਲ ਕਰਨੀ ਚੰਗੀ ਲੱਗਦੀ ਆ, ਨਾ ਹੀ ਕਿਸੇ ਦੀ ਗੱਲ ਸੁਣਨੀ ਚੰਗੀ ਲੱਗਦੀ ਆ। ਕਈਆਂ ਨੂੰ ਇਹਦੇ ਤੋਂ ਬਿਲਕੁਲ ਉਲਟ ਹੁੰਦਾ ਏ ਕਿ ਉਹ ਜ਼ਿਆਦਾ ਬੋਲਣਾ ਸ਼ੁਰੂ ਕਰ ਦਿੰਦੇ ਨੇ, ਗੱਲ-ਗੱਲ ਦੇ ਉੱਤੇ ਗੁੱਸਾ ਆ ਜਾਣਾ, ਭਾਵ ਕਿ ਹਰ ਕੇਸ ਦੇ ਵਿੱਚ ਵੱਖਰੀਆਂ ਵੱਖਰੀਆਂ ਨਿਸ਼ਾਨੀਆਂ ਨੇ, ਪਰ ਆਪਾਂ ਇੱਥੇ ਗੱਲ ਕਰਨੀ ਆ ਇਹਦੇ ਹੱਲ ਬਾਰੇ। ਜਦੋਂ ਸਾਨੂੰ ਲੱਗਦਾ ਹੈ ਵੀ ਅਸੀਂ ਖੁਦ ਚਿੰਤਾਗ੍ਰਸਤ ਹੋ ਰਹੇ ਹਾਂ, ਡਿਪਰੈਸ਼ਨ ਵਿੱਚ ਜਾ ਰਹੇ ਹਾਂ, ਜਾਂ ਸਾਡੇ ਆਸ-ਪਾਸ ਕੋਈ ਵੀ ਜੀਅ ਤੁਹਾਨੂੰ ਲੱਗਦਾ ਹੈ ਕਿ ਇਹ ਡਿਪਰੈਸ਼ਨ ਦੇ ਵਿੱਚ ਰਹਿੰਦਾ ਹੈ, ਤਾਂ ਉਹਨੂੰ ਇਹ ਚਾਰ ਨੁਕਤੇ ਜ਼ਰੂਰ ਦੱਸੋ। ਪਹਿਲਾ, ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰਨਾ। ਜੋ ਮਨੁੱਖ ਗੁਰਬਾਣੀ ਦਾ ਪਾਠ ਕਰਦਾ ਹੈ ਨਾ, ਉਹ ਕਦੇ ਵੀ ਡਿਪਰੈਸ਼ਨ ਦੇ ਵਿੱਚ ਨਹੀਂ ਜਾ ਸਕਦਾ, ਕਿਉਂਕਿ ਗੁਰਬਾਣੀ ਦਾ ਗਿਆਨ ਮਨੁੱਖ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਦਾ ਹੈ। ਗੁਰਬਾਣੀ ਪੜ੍ਹਨ ਵਾਲੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ, ਜਾਂ ਕਹਿ ਲਓ ਵੀ ਗੁਰਬਾਣੀ ਪੜ੍ਹ ਕੇ ਗੁਰਬਾਣੀ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਦੇ ਉੱਤੇ ਲਾਗੂ ਕਰਨ ਵਾਲੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਔਖੀ ਤੋਂ ਔਖੀ ਘੜੀ ਵੀ ਆ ਜਾਵੇ ਨਾ, ਉਹ ਤਾਂ ਵੀ ਕਦੇ ਦੁਖੀ ਨਹੀਂ ਹੋਵੇਗਾ, ਨਿਰਾਸ਼ ਨਹੀਂ ਹੋਵੇਗਾ। ਗੁਰਬਾਣੀ ਦਾ ਗਿਆਨ ਹਾਸਲ ਕਰਨ ਵਾਲੇ ਮਨੁੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਸੁਖੀ ਵਸਦੇ ਨੇ। ਤਾਂ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰਦੇ ਰਹਿਣਾ ਹੈ। ਅਤੇ ਜੇਕਰ ਤੁਸੀਂ ਡਿਪਰੈਸ਼ਨ ਵਿੱਚ ਜਾ ਚੁੱਕੇ ਹੋ ਜਾਂ ਫਿਰ ਕੋਈ ਵੀ ਜੀ ਡਿਪਰੈਸ਼ਨ ਵਿੱਚ ਜਾ ਚੁੱਕਿਆ ਹੈ, ਤਾਂ ਇੱਦਾਂ ਦੇ ਹਾਲਾਤਾਂ ਦੇ ਵਿੱਚ ਤਾਂ ਇੱਕਦਮ ਅਸੀਂ ਗੁਰਬਾਣੀ ਦਾ ਪਾਠ ਵੀ ਨਹੀਂ ਕਰ ਸਕਦੇ, ਕਿਉਂਕਿ ਜੇ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹਨ ਬੈਠੇ, ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹਨ ਬੈਠੇ, ਕਈ ਵਾਰ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਡਾ ਮਨ ਕਿੱਥੇ ਦੂਰ ਦੀਆਂ ਸੈਰਾਂ ਤੇ ਨਿਕਲ ਗਿਆ। ਅਸੀਂ ਗੁਰਬਾਣੀ ਦੇ ਪਾਠ ਨੂੰ ਚੰਗੀ ਤਰ੍ਹਾਂ ਕਰ ਨਹੀਂ ਪਾਉਂਦੇ। ਉੱਥੇ ਸਾਡੇ ਮਨ ਨੂੰ ਸ਼ਾਂਤ ਕਰਨ ਦਾ, ਸਾਡੇ ਮਨ ਨੂੰ ਟਿਕਾਉਣ ਦਾ ਇੱਕੋ ਇੱਕ ਤਰੀਕਾ ਹੈ, ਸਿਮਰਨ ਕਰੋ, ਵਾਹਿਗੁਰੂ ਵਾਹਿਗੁਰੂ ਜਪੋ। ਸਿਮਰਨ ਦੇ ਵਿੱਚ ਮਨ ਜੁੜੇ ਚਾਹੇ ਨਾ ਜੁੜੇ, ਪਰ ਤੁਸੀਂ ਵਾਹਿਗੁਰੂ ਵਾਹਿਗੁਰੂ ਜਪਦੇ ਰਹਿਣਾ ਹੈ ਜਾਂ ਫਿਰ ਸੁਣਦੇ ਰਹਿਣਾ ਹੈ। ਜਾਂ ਗੁਰਬਾਣੀ ਦਾ ਕੋਈ ਵੀ ਐਸਾ ਸ਼ਬਦ ਜੋ ਤੁਹਾਨੂੰ ਬਹੁਤ ਚੰਗਾ ਲੱਗਦਾ ਹੈ, ਤੁਹਾਨੂੰ ਸੁਣ ਕੇ ਸਕੂਨ ਮਿਲਦਾ ਹੈ ਨਾ, ਤੁਸੀਂ ਸਿਰਫ ਇੱਕ ਉਹ ਸ਼ਬਦ ਹੀ ਕੰਠ ਕਰ ਲਓ, ਉਸੇ ਸ਼ਬਦ ਨੂੰ ਜਾਪ ਕਰਦੇ ਰਹੋ ਜਾਂ ਫਿਰ ਸੁਣਦੇ ਰਹੋ। ਗੁਰਬਾਣੀ ਦਾ ਕੀਰਤਨ, ਸਿਮਰਨ, ਇਹ ਸਾਨੂੰ ਡਿਪਰੈਸ਼ਨ ਤੋਂ ਬਚਾਉਂਦੇ ਨੇ, ਡਿਪਰੈਸ਼ਨ ਦੇ ਵਿੱਚੋਂ ਬਾਹਰ ਕੱਢਦੇ ਨੇ। ਉਸ ਤੋਂ ਬਾਅਦ ਆ ਦੂਸਰਾ ਨੁਕਤਾ, ਹੋ ਸਕੇ ਤਾਂ ਸਵੇਰ ਦੀ ਸੈਰ ਜ਼ਰੂਰ ਕਰੋ। ਪਰ ਜਦੋਂ ਬੰਦਾ ਚਿੰਤਾਗ੍ਰਸਤ ਹੋ ਜਾਂਦਾ ਹੈ, ਚਿੰਤਾ ਸਭ ਤੋਂ ਪਹਿਲਾਂ ਸਾਡੇ ਸਰੀਰ ਨੂੰ ਨਿਕੰਮਾ ਬਣਾਉਂਦੀ ਆ, ਸਾਡੇ ਸਰੀਰ ਨੂੰ ਅੰਦਰੋਂ ਖੋਖਲਾ ਕਰ ਦਿੰਦੀ ਆ। ਸਾਡੇ ਸਰੀਰ ਵਿੱਚ ਇੰਨੀ ਊਰਜਾ, ਐਨਰਜੀ ਹੀ ਨਹੀਂ ਰਹਿੰਦੀ ਕਿ ਅਸੀਂ ਸਵੇਰੇ ਜਲਦੀ ਉੱਠੀਏ, ਉੱਠ ਕੇ ਆਪਣੇ ਕੰਮ ਧੰਦੇ ਕਰ ਪਾਈਏ। ਅਸੀਂ ਹਰ ਇੱਕ ਕੰਮ ਦੇ ਵਿੱਚ ਲੇਟ ਹੁੰਦੇ ਹਾਂ, ਤਾਂ ਸਵੇਰ ਦੀ ਸੈਰ ਕਰਨੀ ਵੀ ਫਿਰ ਇੱਦਾਂ ਦੇ ਮਨੁੱਖ ਨੂੰ ਔਖੀ ਲੱਗਦੀ ਆ, ਤਾਂ ਉਹ ਸ਼ਾਮ ਤੋਂ ਸ਼ੁਰੂ ਕਰ ਦੇਵੇ ਵੀ ਜੇ ਸਵੇਰੇ ਜਲਦੀ ਨਹੀਂ ਉੱਠਿਆ ਜਾਂਦਾ ਨਾ, ਸਵੇਰ ਦੀ ਸੈਰ ਨਹੀਂ ਹੁੰਦੀ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਕੁਝ ਸਮਾਂ ਸੈਰ ਜ਼ਰੂਰ ਕਰੇ। ਰਾਤ ਨੂੰ ਸੈਰ ਕਰਕੇ ਸੋਵਾਂਗੇ, ਇਹਦੇ ਦੋ ਫਾਇਦੇ ਮਿਲਣਗੇ। ਇੱਕ ਤਾਂ ਰਾਤ ਨੂੰ ਨੀਂਦ ਬਹੁਤ ਵਧੀਆ ਆਵੇਗੀ, ਦੂਸਰਾ ਸਵੇਰੇ ਜਲਦੀ ਜਾਗ ਵੀ ਆ ਜਾਵੇਗੀ। ਤੀਸਰਾ ਨੁਕਤਾ, ਜੇ ਤੁਸੀਂ ਡਿਪਰੈਸ਼ਨ ਤੋਂ ਬਚਣਾ ਚਾਹੁੰਦੇ ਆ ਜਾਂ ਡਿਪਰੈਸ਼ਨ ਤੋਂ ਬਾਹਰ ਆਉਣਾ ਚਾਹੁੰਦੇ ਆ, ਤਾਂ ਆਪਣੇ ਘਰ ਦੇ ਵਿੱਚ ਕੋਈ ਨਾ ਕੋਈ ਪੇੜ ਪੌਦਾ, ਫੁੱਲ ਬੂਟਾ ਜ਼ਰੂਰ ਲਗਾਓ। ਜੇ ਪੇੜ ਪੌਦਾ, ਫੁੱਲ ਬੂਟੇ ਨਹੀਂ ਲਗਾ ਸਕਦੇ, ਘੱਟੋ ਘੱਟ ਸਬਜ਼ੀਆਂ ਹੀ ਲਗਾ ਲਓ, ਕਿਉਂਕਿ ਜਦੋਂ ਆਪਾਂ ਕੋਈ ਵੀ ਬੂਟਾ ਆਪਣੇ ਹੱਥੀਂ ਲਗਾਉਂਦੇ ਆ, ਉਹਦੀ ਹੱਥੀਂ ਸਾਂਭ ਸੰਭਾਲ ਕਰਦੇ ਆ, ਹੱਥੀਂ ਲਗਾਇਆ ਹੋਇਆ ਬੂਟਾ ਜਦੋਂ ਵੱਧਦਾ ਫੁੱਲਦਾ ਏ, ਉਹਨੂੰ ਫਲ ਲੱਗਦੇ ਆ, ਤਾਂ ਮਨ ਨੂੰ ਇੰਨਾ ਸਕੂਨ ਮਿਲਦਾ ਹੈ ਨਾ, ਯਕੀਨ ਕਰਕੇ ਜਾਣਿਓ ਜੇ ਇਹ ਸਕੂਨ ਤੁਹਾਨੂੰ ਦੁਨੀਆ ਤੋਂ ਹੋਰ ਕਿਤੇ ਨਹੀਂ ਮਿਲਣਾ ਜਿਹੜਾ ਇਹ ਸਕੂਨ ਆ, ਜਿਹੜੀ ਮਨ ਨੂੰ ਖੁਸ਼ੀ ਮਿਲਦੀ ਆ ਨਾ, ਇਹ ਕੰਮ ਤੁਸੀਂ ਕਰਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ। ਬਾਕੀ ਜਦੋਂ ਆਪਾਂ ਕੁਦਰਤ ਨੂੰ ਪਿਆਰ ਕਰਦੇ ਆ ਨਾ, ਕੁਦਰਤ ਸਾਨੂੰ ਅੱਗੋਂ ਦੁੱਗਣਾ ਚੌਗਣਾ ਪਿਆਰ ਦਿੰਦੀ ਆ। ਤਾਂ ਘਰ ਦੇ ਵਿੱਚ ਫੁੱਲ, ਬੂਟੇ, ਸਬਜ਼ੀਆਂ ਇੱਦਾਂ ਦੀਆਂ ਚੀਜ਼ਾਂ ਲਗਾਉਂਦੇ ਰਹੋ। ਜੇਕਰ ਘਰ ਛੋਟਾ ਏ, ਤੁਸੀਂ ਕੋਈ ਵੀ ਵੱਡਾ ਪੇੜ ਪੌਦਾ ਨਹੀਂ ਲਗਾ ਸਕਦੇ, ਤਾਂ ਘੱਟੋ ਘੱਟ ਇੱਕ ਦੋ ਗਮਲਿਆਂ ਦੇ ਵਿੱਚ ਫੁੱਲ ਲਗਾ ਲਓ। ਰੋਜ਼ ਉਹਨਾਂ ਨੂੰ ਜਾ ਕੇ ਪਾਣੀ ਪਾਓ, ਕੁਝ ਸਮਾਂ ਉਹਨਾਂ ਦੇ ਕੋਲ ਬੈਠੋ, ਦੇਖੋ ਕਿ ਅੱਜ ਕਿਹੜਾ ਨਵਾਂ ਪੱਤਾ ਨਿਕਲਿਆ ਹੈ। ਜਦੋਂ ਇੱਦਾਂ ਕਰਾਂਗੇ ਨਾ, ਸਾਰਾ ਡਿਪਰੈਸ਼ਨ ਭੁੱਲ ਜਾਵੇਗਾ, ਸਾਰੀਆਂ ਚਿੰਤਾਵਾਂ ਭੁੱਲ ਜਾਂਦੀਆਂ ਨੇ, ਬੰਦੇ ਦਾ ਮਨ ਸਾਰਾ ਦਿਨ ਖਿੜਿਆ ਖਿੜਿਆ ਰਹਿੰਦਾ ਹੈ। ਉਸ ਤੋਂ ਬਾਅਦ ਜੇਕਰ ਤੁਸੀਂ ਕਿਸੇ ਜਾਨਵਰ ਜਾਂ ਪੰਛੀ ਰੱਖਣ ਦੇ ਸ਼ੌਕੀਨ ਹੋ, ਕਈਆਂ ਨੂੰ ਇਹਨਾਂ ਚੀਜ਼ਾਂ ਦਾ ਬੜਾ ਸ਼ੌਕ ਹੁੰਦਾ ਹੈ, ਉਹ ਆਪਣੇ ਘਰ ਦੇ ਵਿੱਚ ਪੰਛੀ ਜਾਂ ਕੋਈ ਜਾਨਵਰ ਲਿਆ ਕੇ ਜ਼ਰੂਰ ਰੱਖੋ। ਇਹ ਵੀ ਸਾਨੂੰ ਕਦੇ ਡਿਪਰੈਸ਼ਨ ਵਿੱਚ ਨਹੀਂ ਜਾਣ ਦਿੰਦੇ। ਪਰ ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਡਰ ਲੱਗਦਾ ਏ ਜਾਂ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਨਹੀਂ ਕਰ ਪਾਓਗੇ, ਫਿਰ ਤੁਸੀਂ ਰਹਿਣ ਦਿਓ। ਫਿਰ ਤੁਸੀਂ ਸਿਰਫ ਪੇੜ ਪੌਦੇ, ਫੁੱਲ ਬੂਟੇ ਆਪਣੇ ਘਰ ਦੇ ਵਿੱਚ ਲਗਾਓ, ਉਹਨਾਂ ਦੀ ਸਾਂਭ ਸੰਭਾਲ ਕਰੋ। ਜੇ ਪੰਛੀਆਂ ਦੇ ਨਾਲ, ਜਾਨਵਰਾਂ ਦੇ ਨਾਲ ਪਿਆਰ ਆ, ਤਾਂ ਫਿਰ ਕੋਈ ਨਾ ਕੋਈ ਪੰਛੀ ਜਾਨਵਰ ਘਰ ਲਿਆ ਕੇ ਰੱਖੋ। ਖਾਸ ਕਰਕੇ ਜੋ ਮਨੁੱਖ ਘਰ ਵਿੱਚ ਇਕੱਲੇ ਰਹਿੰਦੇ ਆ, ਉਹਨਾਂ ਨੂੰ ਤਾਂ ਇਹ ਦੋਵੇਂ ਕੰਮ ਕਰਨੇ ਚਾਹੀਦੇ ਆ ਕਿ ਘਰ ਦੇ ਵਿੱਚ ਪੇੜ ਪੌਦਾ ਜਾਂ ਫਿਰ ਕੋਈ ਜਾਨਵਰ ਲਿਆ ਕੇ ਰੱਖੋ। ਇਹ ਸਾਨੂੰ ਕਦੇ ਵੀ ਇਕੱਲਾ ਮਨ ਮਹਿਸੂਸ ਨਹੀਂ ਹੋਣ ਦੇਣਗੇ, ਸਾਰਾ ਦਿਨ ਮਨ ਲਾ ਕੇ ਰੱਖਦੇ ਨੇ। ਉਸ ਤੋਂ ਬਾਅਦ ਚੌਥਾ ਕਿ ਆਪਣੇ ਆਪ ਨੂੰ ਕਦੇ ਵੀ ਵਿਹਲਾ ਨਾ ਰੱਖੋ, ਜਿੰਨਾ ਹੋ ਸਕੇ ਆਪਣੇ ਆਪ ਨੂੰ ਕੰਮਕਾਰ ਦੇ ਵਿੱਚ ਲਾ ਕੇ ਰੱਖੋ, ਕਿਉਂਕਿ ਦੇਖੋ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਚੱਲਦੇ ਹੀ ਰਹਿੰਦੇ ਆ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਐਸੀਆਂ ਮਾੜੀਆਂ ਘਟਨਾਵਾਂ ਹੋ ਜਾਂਦੀਆਂ ਨੇ ਜੋ ਕੁਝ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ, ਪਰ ਉਹਨਾਂ ਘਟਨਾਵਾਂ ਕਰਕੇ ਜ਼ਿੰਦਗੀ ਤਾਂ ਨਹੀਂ ਰੁਕੇਗੀ ਨਾ, ਸਾਨੂੰ ਤਾਂ ਆਪਣੀ ਜ਼ਿੰਦਗੀ ਜਿਉਣੀ ਪੈਣੀ ਹੈ ਨਾ। ਜੇ ਇਹ ਜ਼ਿੰਦਗੀ ਜੀਣੀ ਆ ਤਾਂ ਫਿਰ ਵਧੀਆ ਤਰੀਕੇ ਦੇ ਨਾਲ ਜੀਣੀ ਸਿੱਖੀਏ। ਕਿਉਂ ਐਵੇਂ ਘੁੱਟ-ਘੁੱਟ ਕੇ ਦੁਖੀ ਨਿਰਾਸ਼ ਰਹਿ ਕੇ ਜੀਣੀ? ਖੁਸ਼ ਚੜ੍ਹਦੀ ਕਲਾ ਦੇ ਵਿੱਚ ਇਹ ਜ਼ਿੰਦਗੀ ਨੂੰ ਬਿਤਾਉਣਾ ਹੈ, ਦੂਜਿਆਂ ਦੇ ਲਈ ਪ੍ਰੇਰਨਾ ਬਣਨਾ ਹੈ। ਜਿਹੜੀਆਂ ਚੀਜ਼ਾਂ ਦੇ ਉੱਤੇ ਸਾਡਾ ਵੱਸ ਹੀ ਨਹੀਂ, ਫਿਰ ਉਹਨਾਂ ਬਾਰੇ ਕਿਉਂ ਸੋਚਦੇ ਰਹਿਣਾ, ਕਿਉਂ ਉਹਨਾਂ ਚੀਜ਼ਾਂ ਨੂੰ ਲੈ ਕੇ ਬੈਠੇ ਰਹਿਣਾ? ਆਪਾਂ ਕਿੰਨੀ ਵਾਰ ਕਈ ਥਾਵਾਂ ਤੇ ਪੜ੍ਹਿਆ ਹੈ, ਸੁਣਿਆ ਹੈ, ਚਿੰਤਾ ਕਿਸੇ ਚੀਜ਼ ਦਾ ਹੱਲ ਨਹੀਂ ਹੈ, ਕਿਸੇ ਮੁਸ਼ਕਲ ਦਾ ਹੱਲ ਨਹੀਂ ਹੈ, ਬਲਕਿ ਚਿੰਤਾ ਸਾਡੀਆਂ ਮੁਸ਼ਕਲਾਂ ਨੂੰ ਹੋਰ ਵਧਾਉਂਦੀ ਆ। ਸਭ ਤੋਂ ਪਹਿਲਾਂ ਸਾਡੀ ਸਿਹਤ ਦਾ ਨੁਕਸਾਨ ਕਰਦੀ ਆ, ਉਸ ਤੋਂ ਬਾਅਦ ਇਹ ਸਾਡੇ ਕੰਮ ਧੰਦੇ ਕਾਰੋਬਾਰ ਦੇ ਉੱਤੇ ਵੀ ਮਾੜਾ ਅਸਰ ਪਾਉਂਦੀ ਆ, ਸਾਡੇ ਰਿਸ਼ਤਿਆਂ ਦੇ ਉੱਤੇ ਮਾੜਾ ਅਸਰ ਪਾਉਂਦੀ ਆ, ਕਿਉਂਕਿ ਜਿਹੜਾ ਬੰਦਾ ਚਿੰਤਾਗ੍ਰਸਤ ਆ, ਪਹਿਲਾਂ ਉਹ ਆਲਸੀ ਰਹਿਣਾ, ਸ਼ੁਰੂ ਕਰਦਾ ਏ। ਫਿਰ ਉਹਦੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗਦੇ ਨੇ। ਫਿਰ ਜਿਸ ਬੰਦੇ ਦਾ ਸਰੀਰ ਆਲਸੀ ਆ, ਥਕਾਵਟ ਵਿੱਚ ਰਹਿੰਦਾ ਏ, ਬਿਮਾਰ ਰਹਿੰਦਾ ਏ, ਉਹ ਆਪਣੇ ਕੰਮ ਧੰਦਿਆਂ ਦੇ ਉੱਤੇ ਸਹੀ ਧਿਆਨ ਨਹੀਂ ਲਾ ਪਾਉਂਦਾ, ਆਪਣੇ ਕੰਮਾਂ ਧੰਦਿਆਂ ਨੂੰ ਸਹੀ ਨਹੀਂ ਕਰ ਪਾਵੇਗਾ, ਕੰਮਾਂ ਕਾਰਾਂ ਵਿੱਚ ਹੋਰ ਨੁਕਸਾਨ ਹੋਣਗੇ, ਉਹ ਆਪਣੇ ਪਰਿਵਾਰ ਨੂੰ, ਆਪਣੇ ਰਿਸ਼ਤਿਆਂ ਨੂੰ ਟਾਈਮ ਨਹੀਂ ਦੇ ਪਾਉਂਦਾ। ਜਦੋਂ ਹਰ ਵੇਲੇ ਆਪਾਂ ਚਿੜਚਿੜੇ ਰਵਾਂਗੇ, ਗੁੱਸੇ ਵਿੱਚ ਰਵਾਂਗੇ, ਤਾਂ ਇਹਦਾ ਮਾੜਾ ਅਸਰ ਸਾਡੇ ਰਿਸ਼ਤਿਆਂ, ਸਾਡੇ ਪਰਿਵਾਰ ਤੇ ਵੀ ਪੈਂਦਾ ਏ। ਸੋ ਚਿੰਤਾ ਕਿਸੇ ਵੀ ਮੁਸ਼ਕਲ ਪਰੇਸ਼ਾਨੀ ਦਾ ਹੱਲ ਨਹੀਂ ਹੈ। ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਹੈ। ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰੋ ਜਾਂ ਫਿਰ ਸੁਣੋ, ਗੁਰਬਾਣੀ ਦਾ ਕੀਰਤਨ ਸੁਣੋ, ਕੋਈ ਇੱਕ ਸ਼ਬਦ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ, ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਜਾਂ ਫਿਰ ਜੋ ਵੀ ਸ਼ਬਦ ਤੁਹਾਨੂੰ ਸਰਲ ਲੱਗਦਾ ਹੈ, ਪਿਆਰਾ ਲੱਗਦਾ ਹੈ, ਸੁਣ ਕੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਹੈ, ਉਹ ਇੱਕ ਸ਼ਬਦ ਹੀ ਪੜ੍ਹਨਾ ਸੁਣਨਾ ਸ਼ੁਰੂ ਕਰ ਦਿਓ, ਇਹਦੇ ਨਾਲ ਹੀ ਬਹੁਤ ਫਰਕ ਪਵੇਗਾ। ਸਵੇਰ ਦੀ ਸੈਰ ਕਰੋ, ਜੇ ਸਵੇਰ ਦੀ ਸੈਰ ਅਜੇ ਨਹੀਂ ਕਰ ਪਾਉਂਦੇ, ਸ਼ਾਮ ਦੀ ਸੈਰ ਕਰੋ। ਘਰ ਵਿੱਚ ਫੁੱਲ, ਬੂਟੇ, ਪੇੜ ਪੌਦੇ ਉਗਾਓ, ਸਬਜ਼ੀਆਂ ਲਗਾਓ, ਉਹਨਾਂ ਦੀ ਹੱਥੀਂ ਸਾਂਭ ਸੰਭਾਲ ਕਰੋ। ਘਰ ਦੇ ਵਿੱਚ ਕੋਈ ਨਾ ਕੋਈ ਜਾਨਵਰ, ਪੰਛੀ ਰੱਖ ਕੇ ਦੇਖ ਲਓ। ਆਪਣੇ ਆਪ ਨੂੰ ਬਿਜੀ ਰੱਖੋ, ਕੁਝ ਨਾ ਕੁਝ ਨਵਾਂ ਸਿੱਖੋ, ਤਾਂ ਦੇਖਣਾ ਇਹ ਚਿੰਤਾਵਾਂ ਪਰੇਸ਼ਾਨੀਆਂ ਸਾਡੀ ਜ਼ਿੰਦਗੀ ਦੇ ਵਿੱਚੋਂ ਖੰਭ ਲਾ ਕੇ ਉੱਡ ਜਾਣਗੀਆਂ, ਪਤਾ ਹੀ ਨਹੀਂ ਲੱਗਣਾ ਵੀ ਕਿੱਥੇ ਗਈਆਂ। ਜਿਹੜੇ ਮਨੁੱਖ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ ਨਾ, ਉਹਨਾਂ ਨੂੰ ਦੇਖ ਕੇ ਦੁੱਖ ਵੀ ਘਬਰਾ ਜਾਂਦੇ ਨੇ ਵੀ ਭਾਈ ਇਹਦੇ ਵੱਸ ਨਾ ਕਿਤੇ ਪੈ ਜਾਈਏ, ਕਿਉਂਕਿ ਇਹਦੇ ਉੱਤੇ ਕੋਈ ਅਸਰ ਨਹੀਂ ਹੋਣਾ। ਦੁੱਖ ਵੀ ਚੜ੍ਹਦੀ ਕਲਾ ਵਾਲੇ ਮਨੁੱਖ ਦਾ ਰਾਹ ਛੱਡ ਜਾਂਦੇ ਨੇ, ਡਰਦੇ ਨੇ ਦੁੱਖ ਵੀ ਉਹਦੇ ਤੋਂ। ਤਾਂ ਬਸ ਆਪਾਂ ਵੀ ਦੂਜਿਆਂ ਦੇ ਲਈ ਪ੍ਰੇਰਨਾ ਬਣਨਾ ਏ, ਐਵੇਂ ਨਿੱਕੀ ਨਿੱਕੀ ਗੱਲ ਤੋਂ ਨਿਰਾਸ਼ ਹੋ ਕੇ ਆਪਣੀ ਜ਼ਿੰਦਗੀ ਖਰਾਬ ਨਹੀਂ ਕਰਨੀ, ਕਿਉਂਕਿ ਦੇਖੋ ਜਿੰਨਾ ਹੀ ਆਪਾਂ ਨੈਗੇਟਿਵ ਸੋਚਦੇ ਆ ਨਾ, ਸਾਡੇ ਆਸ-ਪਾਸ ਇੰਨੀ ਨੈਗੇਟਿਵਿਟੀ ਇਕੱਠੀ ਹੋ ਜਾਂਦੀ ਆ ਜੋ ਸਾਡੇ ਤਨ ਮਨ ਧਨ ਸਭ ਦੇ ਉੱਤੇ ਆਪਣਾ ਮਾੜਾ ਅਸਰ ਵਿਖਾਉਂਦੀ ਆ। ਤਾਂ ਫਿਰ ਆਪਾਂ ਨੈਗੇਟਿਵ ਵਿਚਾਰਾਂ ਤੋਂ, ਨੈਗੇਟਿਵ ਲੋਕਾਂ ਤੋਂ ਦੂਰ ਰਹਿਣਾ ਹੈ। ਰੋਜ਼ ਗੁਰੂ ਘਰੇ ਜਾਓ, ਗੁਰੂ ਘਰੇ ਜਾ ਕੇ ਸੇਵਾ ਕਰੋ, ਗੁਰਬਾਣੀ ਦਾ ਪਾਠ ਕਰੋ, ਆਪਣੇ ਰੋਜ਼ਾਨਾ ਦੀਆਂ ਆਦਤਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਬਦਲਾਵ ਕਰੋ। ਦੇਖੋ ਇਹ ਜ਼ਿੰਦਗੀ ਸਾਡੀ ਆ, ਸਾਨੂੰ ਹੀ ਇਹਦਾ ਧਿਆਨ ਰੱਖਣਾ ਪੈਣਾ ਏ। ਐਵੇਂ ਦੂਜਿਆਂ ਨੂੰ ਉਲਾਂਭੇ ਨਹੀਂ ਦਿੰਦੇ ਰਹਿਣਾ, ਦੂਜਿਆਂ ਦੇ ਨਾਲ ਗਿਲੇ ਸ਼ਿਕਵੇ ਨਹੀਂ ਕਰਦੇ ਰਹਿਣਾ ਕਿ ਫਲਾਣਾ ਮੇਰਾ ਫਿਕਰ ਨਹੀਂ ਕਰਦਾ। ਨਾ, ਆਪਣੀ ਫਿਕਰ ਸਾਨੂੰ ਆਪ ਕਰਨੀ ਪੈਣੀ ਆ। ਜਦੋਂ ਵੀ ਸਾਨੂੰ ਸਾਡੇ ਸੁਭਾਅ ਵਿੱਚ, ਸਾਡੇ ਸਰੀਰ ਵਿੱਚ ਜਰਾ ਜਿੰਨੀ ਵੀ ਤਬਦੀਲੀ ਦਿਸਦੀ ਆ, ਸਰੀਰ ਥੱਕਿਆ ਟੁੱਟਿਆ ਰਹਿੰਦਾ ਏ, ਸਰੀਰ ਆਲਸੀ ਆਲਸੀ ਮਹਿਸੂਸ ਕਰਦਾ ਏ, ਕਿਸੇ ਦੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰ ਰਿਹਾ, ਚੁੱਪ ਰਹਿਣਾ ਪਸੰਦ ਆ, ਜਾਂ ਫਿਰ ਗੱਲ ਗੱਲ ਦੇ ਉੱਤੇ ਗੁੱਸਾ ਆਉਂਦਾ ਹੈ, ਤਾਂ ਫਿਰ ਆਪਣੀ ਫਿਕਰ ਕਰੋ। ਆਪਣੇ ਮਨ ਨੂੰ ਪੁੱਛੋ ਕਿ ਮਨਾ।